ਹੋਰ ਸਿਫਤ ਹੀਰ ਦੀ। ਜੱਟੀ ਹੀਰ ਸਿਆਲ ਦੀ ਰੂਪ ਰਾਣੀ, ਤਨੀ ਤੀਰ ਕਮਾਨ ਤਲਵਾਰ ਦੀ ਸੀ। ਜਦੋਂ ਘੋੜ ਸਵਾਰੀਆਂ ਕਰੇ ਕਿਧਰੇ, ਸੂਰਤ ਜਾਪਦੀ ਸ਼ਾਹ ਸਵਾਰ ਦੀ ਸੀ। ਲੈ ਕੇ ਨੱਡੀਆਂ 60 ਸਹੇਲੀਆਂ ਨੂੰ, ਲਸ਼ਕਰ ਵਿੱਚ ਮੈਦਾਨ ਉਤਾਰਦੀ ਸੀ। ਜਾ ਕੇ ਝੰਗ ਸਿਆਲਾਂ ਦੇ ਵੈਰੀਆਂ ਨੂੰ, ਆਓ ਨਿਕਲੋ ਬਾਹਰ ਲਲਕਾਰਦੀ ਸੀ। ਹੋਣ ਟਾਕਰੇ ਜਦੋਂ ਮੈਦਾਨ ਅੰਦਰ, ਝਪਟ ਸ਼ੇਰਨੀ ਵਾਂਗਰਾਂ ਮਾਰਦੀ ਸੀ। ਚੰਦੜ ਵਰਗਿਆਂ ਨੂਰਿਆਂ ਸੂਰਿਆਂ ਦੇ ਸਿਰ ਕੱਪ ਕੇ ਝੱਟ ਉਤਾਰਦੀ ਸੀ। ਵਿੱਚ ਵੇਲਿਆਂ ਬੁੱਕਦੀ ਫਿਰੇ ਸੋਹਣੀ, ਉਹ ਬੜੀ ਸ਼ੌਕੀਨ ਸ਼ਿਕਾਰ ਦੀ ਸੀ। ਬਿਜਲੀ ਕੜਕਦੀ ਬੋਲਦੀ ਹੋ ਗੁੱਸੇ, ਜਦੋਂ ਹੱਸਦੀ ਫੁੱਲ ਖਿਲਾਰਦੀ ਸੀ। ਉਹਦਾ ਧਾਮਾ ਜਹਾਨ ਤੇ ਫੈਲਿਆ ਸੀ, ਰੋਅਬ ਰੂਪ ਦਾ ਸ਼ਾਨ ਕਿਰਦਾਰ ਦੀ ਸੀ। ਲੱਗਾ ਇਸ਼ਕ ਦਾ ਅਜੇ ਨਾ ਤੀਰ ਸੀਨੇ, ਵਕਤ ਮੌਜ ਦੇ ਨਾਲ ਗੁਜ਼ਾਰਦੀ ਸੀ। ਕਰਦੀ ਨੈਣਾਂ ਦੇ ਨਾਲ ਕਤਲਾਮ ਜਾਏ, ਮੁਰਦੇ ਹੱਸ ਕੇ ਪੁੱਟ ਖਲਿਆਰਦੀ ਸੀ, ਮੁਰਦੇ ਹੱਸ ਕੇ ਪੁੱਟ ਖਲਿਆਰਦੀ ਸੀ।